ਨਾਮ ਮੇਰਾ ਨਿਰੰਕਾਰ ਸਿੰਘ ਹੈਗਾ ਜੀ। ਅਸੀਂ ਦਸ਼ਮੇਸ਼ ਨਗਰ ਦੇ ਕੋਲ ਆ ਮਾਰਕੀਟ ਆ ਬਣੀ ਹੋਈ, ਇਹ ਆਲੂ ਪਰਮਜੀਤਪੁਰ ਨੂੰ ਮੋੜ ਮੁੜਦਾ। ਇੱਥੇ ਇੱਕ ਗੱਡੀ ਆਈ ਆ ਤੇ ਉਹਨਾਂ ਨੇ ਐਕਸੀਡੈਂਟ ਕੀਤਾ। ਤਿੰਨ ਮੋਟਰਸਾਈਕਲ ਸੀ, ਦੋ ਜ਼ਖਮੀ ਹੋ ਗਏ ਕਾਫੀ ਮੁੰਡੇ। ਹੁਣ ਮਹਾਰਾਜ ਜਾਣਦਾ ਉਹ ਕਿੱਦਾਂ ਐਕਸੀਡੈਂਟ ਹੋਇਆ। ਉਸ ਤੋਂ ਬਾਅਦ ਸਾਰਿਆਂ ਨੇ ਚੱਕਿਆ, ਪਰ ਇੱਕ ਸੁਲਤਾਨਪੁਰ 'ਚ ਬਹੁਤ ਵੱਡੀ ਕਮੀ ਆ ਕਿ ਇੱਥੇ ਸਾਰਿਆਂ ਨੇ ਐਂਬੂਲੈਂਸ ਨੂੰ ਫੋਨ ਕੀਤਾ। ਦੇਖੋ ਜੀ, ਸੁਲਤਾਨਪੁਰ ਦੇ ਵਿੱਚ ਐਂਬੂਲੈਂਸ ਦੀ ਸਹੂਲਤ ਹੈ ਨਹੀਂ ਕੋਈ ਵੀ। ਕਹਿੰਦੇ ਐਂਬੂਲੈਂਸ ਹੈ ਹੀ ਨਹੀਂ ਕਿ ਸਾਡੇ ਕੋਲ, ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ। ਜੇ ਟਿੱਬੇ ਵਾਲਿਆਂ ਨੂੰ ਕਿਹਾ, ਟਿੱਬੇ ਵਾਲੇ ਵੀ ਕਹਿੰਦੇ ਸਾਡੇ ਕੋਲ ਹੈ ਨਹੀਂ ਗੀ। ਇੱਕ ਪਵਿੱਤਰ ਸ਼ਹਿਰ ਵਾ ਤੇ ਕਿਸੇ ਕੋਲ ਐਂਬੂਲੈਂਸ ਨਹੀਂ ਹੈਗੀ। ਇਹ ਸਭ ਤੋਂ ਵੱਡੀ ਕਮੀ ਆ ਕਿਹੜੀ। ਜੋ ਹਾਦਸਾ ਹੋਣਾ ਹੋ ਗਿਆ, ਉਹ ਚਲੋ ਮਹਾਰਾਜ ਦੇ ਹੱਥ ਵੱਸ ਸੀ, ਪਰ ਸਰਕਾਰ ਨੂੰ ਇੰਨਾ ਤਾਂ ਦੇਖਣਾ ਚਾਹੀਦਾ ਕਿ ਐਂਬੂਲੈਂਸ ਤਾਂ ਇੱਥੇ ਦੇਣ ਸੁਲਤਾਨਪੁਰ ਲੋਧੀ ਨੂੰ। ਤੇ ਇੱਥੇ ਕੋਈ ਸਹੂਲਤ ਨਹੀਂ ਹੈਗੀ ਸੁਲਤਾਨਪੁਰ ਲੋਧੀ ਚ ਐਂਬੂਲੈਂਸ ਦੀ। ਇਦਾਂ ਹੀ ਵਿਚਾਰੇ ਸੜਕ ਤੇ ਪਏ ਰਹੇ, ਛੋਟੇ ਹਾਥੀ ਤੇ ਉਹਨਾਂ ਨੂੰ ਲੱਦ ਕੇ ਤੇ ਹਸਪੀਟਲ ਪਹੁੰਚਾ ਕੇ ਆਏ ਆ ਸਾਰੇ ਜਾਣੇ। ਤੇ ਐਂਬੂਲੈਂਸ ਇੱਥੇ ਕੋਈ ਨਹੀਂ ਆਈ। 5-10 ਮਿੰਟਾਂ ਬਾਅਦ ਐਂਬੂਲੈਂਸ ਵਾਲਿਆਂ ਦਾ ਵਾਪਸ ਇੱਥੇ ਕਿਸੇ ਵੀਰ ਨੂੰ ਫੋਨ ਹੁੰਦਾ ਵਾ ਕਿ ਅਸੀਂ ਆਉਣ ਲੱਗੇ ਆ। ਉਹ ਬੰਦੇ ਨੇ ਗਾੜੀਓਂ ਪੈ ਗਿਆ ਕਿ ਹੁਣ ਕੀ ਕਰਨ ਆਉਣਾ ਤੁਸੀਂ ਇੱਥੇ, ਕਿ ਹੁਣ ਤਾਂ ਅਸੀਂ ਮਰੀਜ਼ ਵੀ ਪਹੁੰਚਾਤੇ ਆ। ਕੋਈ ਹੱਥ ਜੋੜ ਕੇ ਬੇਨਤੀ ਆ, ਜੋ ਹੋਣਾ ਵਾ ਉਹ ਰੱਬ ਦੇ ਹੱਥ ਵੱਸ ਆ, ਪਰ ਐਂਬੂਲੈਂਸ ਦੀ ਜ਼ਰੂਰ ਸਹੂਲਤ ਕੀਤੀ ਜਾਵੇ ਕਿ ਕੋਈ ਅਗਰ ਮਰੀਜ਼ ਕੋਈ ਵਿਚਾਰਾ ਗਰੀਬ ਆ, ਉਹਨੂੰ ਟਾਈਮ ਸਿਰ ਹਸਪੀਟਲ ਪਹੁੰਚਾਇਆ ਜਾਵੇ। ਇਹਦਾ ਕਰਕੇ ਧੰਨਵਾਦ ਹੀ ਆ ਉਹਦੇ, ਬੇਨਤੀ ਉਹਨਾਂ ਦੇ ਗਾੜੀ, ਜੋ ਹੋਣਾ ਹੋ ਗਿਆ, ਪਰ ਐਂਬੂਲੈਂਸ ਦੀ ਹੱਥ ਜੋੜ ਕੇ ਆ ਬੇਨਤੀ ਆ, ਕਰੋ ਸਹੂਲਤ ਇਹਦੀ। ਧੰਨਵਾਦ ਜੀ।
ਮੇਰਾ ਨਾਮ ਅਮਰੀਕ ਸਿੰਘ ਹੈ ਜੀ। ਮੈਂ ਲਾਗੇ ਸਾਡੀ ਸ਼ਾਪ ਹੈ ਜੀ ਰਾਜਾ ਇੰਟਰਪ੍ਰਾਈਜ਼ਰ, ਮੈਂ ਉੱਥੇ ਅਕਾਊਂਟਸ ਦਾ ਕੰਮ ਕਰਦਾ ਹਾਂ। ਮੈਂ ਜੀ ਗੱਡੀ ਇੱਧਰੋਂ ਜਾ ਰਹੀ ਸੀਗੀ ਤਲਵੰਡੀ ਨੂੰ, ਉੱਧਰੋਂ ਬਜ਼ੁਰਗ ਆ ਰਹੇ ਸੀਗੇ ਤੇ ਸਕੂਲ ਦੇ ਮੁੰਡੇ ਆ ਰਹੇ ਸੀਗੇ ਜੀ। ਗੱਡੀ ਇੰਨੀ ਸਪੀਡ ਦੇ ਨਾਲ ਸੀ, ਖੁਦ ਸਾਡੇ ਅੱਖੀਂ ਦੇਖਣ ਦੀ ਹੈ ਜੀ। ਇਹ ਐਕਸੀਡੈਂਟ ਹੋਇਆ, ਅਸੀਂ ਭੱਜ ਕੇ ਆਏ, ਆ ਕੇ ਦੇਖਿਆ ਬਾਪੂ ਜੀ ਦੀ ਹਾਲਤ ਬਹੁਤ ਸੀਰੀਅਸ ਸੀਗੀ ਜੀ। ਮੈਂ ਐਂਬੂਲੈਂਸ ਨੂੰ ਬੁਲਾਇਆ, ਐਂਬੂਲੈਂਸ 15 ਮਿੰਟ ਮੇਰੇ ਨਾਲ ਗੱਲ ਕਰਨ ਤੋਂ ਬਾਅਦ ਚੋਂ ਕਹਿੰਦੇ ਇੱਥੇ ਕੋਈ ਅਵੇਲੇਬਲ ਐਂਬੂਲੈਂਸ ਹੈ ਨਹੀਂ ਗੀ, ਕੋਈ ਪ੍ਰਾਈਵੇਟ ਸਾਧਨ ਲੈ ਕੇ ਤੁਸੀਂ ਉਹਨਾਂ ਨੂੰ ਹਸਪਤਾਲ ਪਹੁੰਚਾਓ। ਤੇ ਆ ਵੀਰ ਜੀ ਹੁਣ ਜਿੱਦਾਂ ਦੱਸਿਆ ਜੀ, ਅਸੀਂ ਪ੍ਰਾਈਵੇਟ ਸਾਧਨ ਕਰਕੇ ਇੱਥੋਂ ਉਹਨਾਂ ਨੂੰ ਹਸਪਤਾਲ ਭੇਜਿਆ ਵਾ ਜੀ। ਪ੍ਰਸ਼ਾਸਨ ਦਾ ਇੰਨਾ ਮੰਦਾ ਹਾਲ ਸਿਵਲ ਹਸਪਤਾਲ ਦਾ ਵੀ ਜਿਹੜਾ ਪੁੱਛੋ ਨਾ ਤੁਸੀਂ ਜੀ, ਕਿ ਇੱਕ ਐਂਬੂਲੈਂਸ ਦੀ ਸੁਵਿਧਾ ਵੀ ਇੱਥੇ ਹੈ ਨਹੀਂ ਗੀ ਜੀ। ਹੁਣ ਉਹ ਜਿਹੜੇ ਦੋ ਮੁੰਡੇ ਸੀਗੇ ਵਿਚਾਰੇ, ਉਹ ਵੀ ਸੀਰੀਅਸ ਸੀ, ਬਾਪੂ ਜੀ ਵੀ ਸੀਰੀਅਸ ਸੀਗੇ ਜੀ। ਸਾਰਾ ਕਸੂਰ ਉਹ ਗੱਡੀ ਆ, ਗੱਡੀ ਖੜੀ ਇੱਥੇ, ਉਹ ਆਪ ਭੱਜ ਗਏ ਆ ਤੇ ਗੱਡੀ ਇੱਥੇ ਖੜੀ ਆ ਜੀ।
ਜਿੰਨੇ ਸਰਕਾਰੀ ਦਾਅਵੇ ਸਭ ਖੋਖਲੇ ਆ ਜੀ, ਕੁਝ ਨਹੀਂ ਹੈਗਾ ਜੀ।
ਸਾਡੇ ਕੋਲ ਤਕਰੀਬਨ 1:30 ਵਜੇ ਨਾਲ ਤਿੰਨ ਐਕਸੀਡੈਂਟ ਕੇਸ ਪੇਸ਼ੈਂਟ ਆਏ ਨੇ। ਉਹਨਾਂ ਦੇ ਵਿੱਚੋਂ ਇੱਕ ਹੁਸਨਦੀਪ ਸਿੰਘ, ਜੋਬਨਦੀਪ ਸਿੰਘ ਐਂਡ ਜਗਜੀਤ ਸਿੰਘ ਨੇ, ਜਿਨ੍ਹਾਂ ਵਿੱਚੋਂ ਹੁਸਨਦੀਪ ਤੇ ਜਗਜੀਤ ਸਿੰਘ ਨੂੰ ਰੈਫਰ ਕਰ ਦਿੱਤਾ ਗਿਆ, ਉਹਨਾਂ ਦੀ ਹਾਲਤ ਥੋੜ੍ਹੀ ਗੰਭੀਰ ਸੀਗੀ, ਤੇ ਜੋਬਨਦੀਪ ਸਿੰਘ ਸਾਡੇ ਕੋਲ ਹਜੇ ਇਲਾਜ ਲਈ।
ਕਿੰਨੇ ਕੁ ਵਜੇ ਆਏ?
ਇਹ ਤਕਰੀਬਨ 1:30 ਵਜੇ ਨਾਲ ਆਏ।
ਤਲਵੰਡੀ ਚੌਧਰੀਆਂ ਪੁਲ ਦੇ ਨਜ਼ਦੀਕ ਐਕਸੀਡੈਂਟ ਹੋਇਆ, ਕੀ ਮਾਮਲਾ?
ਇਹ ਐਕਸੀਡੈਂਟ ਦੇ ਵਿੱਚ ਇੱਕ ਨੋਵਾ ਗੱਡੀ ਵਾਲੇ ਨੇ ਦੋ ਮੋਟਰਸਾਈਕਲਾਂ ਦੇ ਵਿੱਚ ਗੱਡੀ ਮਾਰੀ ਆ ਰੋਂਗ ਸਾਈਡ ਲਿਜਾ ਕੇ। ਉਹ ਗੱਡੀ ਦੀ ਪੜਤਾਲ ਚੱਲ ਰਹੀ ਹੈ, ਗੱਡੀ ਦੇ ਮਾਲਕ ਦਾ ਪਤਾ ਕੀਤਾ ਜਾ ਰਿਹਾ। ਜਿਹੜੇ ਬੰਦੇ ਉਹਨਾਂ ਨੂੰ ਸਿਵਲ ਹਸਪਤਾਲ ਦਾਖਲ ਕਰਾਇਆ ਗਿਆ, ਐਂਬੂਲੈਂਸ ਬੁਲਾ ਕੇ ਪੜਤਾਲ ਜਾਰੀ ਆ। ਤੇ ਪੜਤਾਲ ਕਰਕੇ ਜੋ ਵੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇ। ਤਿੰਨ ਜਣੇ ਜ਼ਖਮੀ ਹੋਏ ਨੇ।
ਮੋਟਰਸਾਈਕਲ ਦਾ?
ਦੋਨੇ ਮੋਟਰਸਾਈਕਲ, ਤਿੰਨ ਜਣੇ ਜ਼ਖਮੀ ਹੋਏ ਨੇ।
ਐਕਸੀਡੈਂਟ।
ਕਹਿੰਦੇ ਬਹੁਤ ਭਿਆਨਕ ਸੀ।
ਦੱਸਦੇ ਨੇ ਵੀ ਮਤਲਬ ਬਹੁਤ ਰੌਂਗ ਸਾਈਡ ਜਾ ਕੇ ਡਰਾਈਵਰ ਨੇ ਮਤਲਬ ਫੋਨ ਤੇ ਲੱਗਿਆ ਸੀ, ਰੌਂਗ ਸਾਈਡ ਜਾ ਕੇ ਉਹਨੇ ਗੱਡੀ ਵਿੱਚ ਮਾਰੀ ਆ।
ਕੀ ਕਾਰਵਾਈ ਕੀਤੀ ਹੈ ਤੁਹਾਡੇ?
ਜੋ ਘਰੋਂ ਜੋ ਬਣਦੀ ਕਾਰਵਾਈ ਕੀਤੀ, ਉਹ ਐਕਸੀਡੈਂਟ ਦਾ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾਊਗੀ।